ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਦੀਨਾਨਗਰ ਵਿੱਚ ਇੱਕ ਬਹੁਤ ਹੀ ਅਜੀਬ ਅਤੇ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ, ਜਿਸ ਨੇ ਸਾਰਾ ਇਲਾਕਾ ਹੈਰਾਨ ਕਰ ਦਿੱਤਾ। ਇਹ ਘਟਨਾ ਦੇ ਵਿੱਚ 95 ਸਾਲਾ ਇੱਕ ਅਨੁਭਵੀ ਅਤੇ ਸਮਾਜਿਕ ਤੌਰ ਤੇ ਪਿਆਰੇ ਕਿਸਾਨ ਦਲਵੀਰ ਸਿੰਘ ਦੇ ਅੰਤਿਮ ਸੰਸਕਾਰ ਦੌਰਾਨ ਇੱਕ ਅਜਿਹਾ ਹਵਾਲਾ ਸਾਹਮਣੇ ਆਇਆ, ਜਿੱਥੇ ਉਸ ਦੇ ਬਿਸਤਰ ਦੇ ਵਿੱਚ ਲੁਕਾਏ ਗਏ 3 ਲੱਖ ਰੁਪਏ ਸੜ ਕੇ ਸੁਆਹ ਹੋ ਗਏ। ਇਹ ਸਾਰੀ ਘਟਨਾ ਦਾ ਉਦੋਂ ਪਤਾ ਲੱਗਾ ਜਦੋਂ 50,000 ਰੁਪਏ ਦੇ ਨੋਟਾਂ ਨਾਲ ਭਰਿਆ ਇੱਕ ਅੱਧ ਸੜਿਆ ਹੋਇਆ ਬੰਡਲ ਬਿਸਤਰੇ ਦੇ ਸਰ੍ਹਾਣੇ ਤੋਂ ਡਿੱਗ ਪਿਆ। ਇਹ ਹੈਰਾਨੀਜਨਕ ਸੀ ਕਿਉਂਕਿ ਪਰਿਵਾਰ ਨੂੰ ਇਸ ਗੱਲ ਦਾ ਕੋਈ ਵੀ ਪਤਾ ਨਹੀਂ ਸੀ ਕਿ ਦਲਵੀਰ ਸਿੰਘ ਨੇ ਆਪਣੇ ਬੈਂਕ ਖਾਤੇ ਵਿੱਚੋਂ 3 ਲੱਖ ਰੁਪਏ ਕਢਵਾ ਕੇ ਇਹ ਪੈਸੇ ਬਿਸਤਰੇ ਵਿੱਚ ਛੁਪਾਏ ਹੋਏ ਨੇ। ਦਲਬੀਰ ਸਿੰਘ ਦੇ ਪਰਿਵਾਰ ਦੀ ਵਿੱਤੀ ਹਾਲਤ ਕਾਫੀ ਚੰਗੀ ਹੈ। ਉਸ ਦਾ ਪੁੱਤਰ ਇੱਕ ਸਰਕਾਰੀ ਨੌਕਰੀ ਕਰਦਾ ਹੈ। ਇਸ ਲਈ ਇਹ ਘਟਨਾ ਕੁਝ ਜ਼ਿਆਦਾ ਹੀ ਅਜੀਬ ਅਤੇ ਹੈਰਾਨੀਜਨਕ ਹੈ। ਪਰ ਇਹ ਸਾਰਾ ਭੇਤ ਉਸ ਵੇਲੇ ਖੁੱਲਿਆ ਜਦੋਂ ਅੰਤਿਮ ਸੰਸਕਾਰ ਦੌਰਾਨ 500 ਰੁਪਏ ਦੇ ਨੋਟਾਂ ਦੇ ਨਾਲ ਭਰਿਆ ਇੱਕ ਬੰਡਲ ਸਰਾਣੇ ਤੋਂ ਡਿੱਗ ਪਿਆ। ਹਾਲਾਂਕਿ ਜ਼ਿਆਦਾਤਰ ਨੋਟ ਪੂਰੀ ਤਰ੍ਹਾਂ ਸੜ ਚੁੱਕੇ ਸਨ, ਪਰ ਪਰਿਵਾਰ ਦੇ ਮੈਂਬਰਾਂ ਨੇ ਸੰਘਰਸ਼ ਕਰਕੇ ਉਸ ਬੰਡਲ ਨੂੰ ਖੋਜਿਆ ਅਤੇ ਜਾਂਚ ਕਰਨ ਲੱਗੇ। ਇਸ ਜਾਂਚ ਦੇ ਵਿੱਚ ਪਤਾ ਲੱਗਾ ਕਿ ਦਲਬੀਰ ਸਿੰਘ ਨੇ ਆਪਣੇ ਕੋਲ 3 ਲੱਖ ਰੁਪਏ ਰੱਖੇ ਹੋਏ ਸਨ, ਜੋ ਉਸ ਦੇ ਨਾਲ ਹੀ ਅੰਤਿਮ ਸੰਸਕਾਰ ਮੌਕੇ ਜਲ ਕੇ ਸੁਆਹ ਹੋ ਗਏ। ਇਸ ਘਟਨਾ ਤੋਂ ਬਾਅਦ ਪਰਿਵਾਰ ਨੇ ਇਸ ਵਿਸ਼ੇ ਬਾਰੇ ਹੋਰ ਕੋਈ ਵੀ ਗੱਲ ਕਰਨ ਤੋਂ ਬਚਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਇੱਕ ਸੰਵੇਦਨਸ਼ੀਲ ਅਤੇ ਦੁਖਦਾਈ ਮੁੱਦਾ ਸੀ। ਧੰਨਵਾਦ ਦੋਸਤੋ।